ਇਹ ਜੀ ਕੇਰਲ ਦੀ ਰਹਿਣ ਵਾਲੀ ਲੜਕੀ ਹੈ ਤੇ ਇਹਨੇ 2008 ਦੇ ਵਿੱਚ ਨਰਸਿੰਗ ਕੀਤੀ ਸੀ।
ਜੀ। ਜੀ।
ਨਰਸਿੰਗ ਕਰਨ ਤੋਂ ਬਾਅਦ ਇਹ 2008 ਚ ਹੀ ਮਤਲਬ ਲਾਸਟ ਚ ਬਾਹਰ ਵਾਗੀ, ਯਮਨ ਚ ਜਾ ਕੇ ਬਾਗੀ। ਯਮਨ ਦੇ ਵਿੱਚ ਜਾ ਕੇ ਜਦੋਂ ਇਹਨੇ ਰੁਜ਼ਗਾਰ ਦੀ ਭਾਲ ਕੀਤੀ ਤਾਂ ਇਹਨੂੰ ਉੱਥੇ ਸਰਕਾਰੀ ਨੌਕਰੀ ਮਿਲ ਗਈ ਨਰਸ ਦੀ।
ਜੀ।
ਇਹਨੇ ਨਰਸਿੰਗ ਉੱਥੇ ਕੀਤੀ ਲਗਭਗ 3 ਸਾਲ।
ਜੀ ਜੀ।
3 ਸਾਲ ਦੇ ਵਿੱਚ ਇਹਨੇ 2 ਰੁਪਏ ਜੋੜ ਵੀ ਲਏ।
ਜੀ।
ਵਧੀਆ ਇਹਦਾ ਚੱਲ ਪਿਆ। ਉਸ ਤੋਂ ਬਾਅਦ ਇਹ ਆਫਟਰ ਮਤਲਬ ਉੱਥੋਂ ਮੈਰਿਜ ਕਰਾਉਣ ਵਾਸਤੇ ਇੰਡੀਆ ਚ ਆ ਗਈ।
ਜੀ।
ਇੰਡੀਆ ਦੇ ਵਿੱਚ ਇੱਕ ਲੜਕੇ ਨਾਲ ਇਹਨੇ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਲੜਕੇ ਨੂੰ ਵੀ ਉਸੇ ਨੂੰ ਨਾਲ ਲੈ ਗਈ ਉੱਥੇ ਯਮਨ ਦੇ ਵਿੱਚ।
ਜੀ।
ਉੱਥੇ ਜਾ ਕੇ ਚਲੋ ਇਹਨਾਂ ਦੀ ਗ੍ਰਹਿਸਤੀ ਜ਼ਿੰਦਗੀ ਹੈ ਜਿਹੜੀ ਉਹ ਵਧੀਆ ਚੱਲਦੀ ਰਹੀ। ਚੱਲਦੇ ਚਲਾਉਂਦੇ ਇੱਕ ਲੜਕੀ ਨੂੰ ਜਨਮ ਦਿੱਤਾ। ਉਸ ਤੋਂ ਬਾਅਦ ਫਿਰ ਇਹ ਉਹ ਪ੍ਰਾਈਵੇਟ ਕੰਮ ਕਰਨ ਲੱਗ ਗਿਆ ਹਸਬੈਂਡ, ਤੇ ਮੈਡਮ ਉੱਥੇ ਆਪਦਾ ਨਰਸਿੰਗ ਕਰੀ ਗਈ। ਥੋੜਾ ਜਿਹਾ ਜਦੋਂ ਪਰਿਵਾਰ ਵੱਡਾ ਹੋ ਗਿਆ, ਖਰਚੇ ਦੀ ਪ੍ਰੋਬਲਮ ਆਉਣ ਲੱਗ ਗਈ।
ਜੀ।
ਖਰਚੇ ਦੀ ਪ੍ਰੋਬਲਮ ਆਉਣ ਵਾਸਤੇ ਯਮਨ ਦੇ ਵਿੱਚ ਕੀ ਹੈ ਵੀ ਇੱਕ ਤਾਂ ਉੱਥੇ ਸ਼ਰੀਅਤ ਕਾਨੂੰਨ ਨੇ ਜਿਹੜੇ ਉਹ ਲਾਗੂ ਨੇ।
ਜੀ ਜੀ।
ਦੂਜੀ ਗੱਲ ਇਹ ਹੈ ਵੀ ਜਦੋਂ ਉੱਥੇ ਇਹਨੇ ਸੋਚਿਆ ਵੀ ਮੈਂ ਕੋਈ ਆਪਦਾ ਬਿਜ਼ਨਸ ਕਰਾਂ ਪ੍ਰਾਈਵੇਟ ਪਰ ਉੱਥੇ ਸ਼ਰਤ ਇਹ ਹੈ ਵੀ ਵਿਦੇਸ਼ੀ ਬੰਦਾ ਉੱਥੇ ਨੌਕਰੀ ਤਾਂ ਕਰ ਸਕਦਾ ਹੈ ਪਰ ਆਪਦਾ ਬਿਜ਼ਨਸ ਨਹੀਂ ਕਰ ਸਕਦਾ।
ਜੀ, ਜੀ, ਜੀ।
ਇਹ ਕਹਾਣੀ ਦੇ ਵਿੱਚ ਹੀ ਉਹਨੇ ਇੱਕ ਇਹੋ ਜਿਹਾ ਮੋੜ ਕੱਟਿਆ ਵੀ ਉਹਦਾ ਕੋਈ ਮੁੰਡਾ, ਮਤਲਬ ਚਲੋ ਬੁਆਏਫ੍ਰੈਂਡ ਕਹਿ ਲਓ, ਦੋਸਤ ਕਹਿ ਲਓ, ਉਹਦੇ ਨਾਲ ਸੰਪਰਕ ਚ ਆ ਗਈ। ਸੰਪਰਕ ਚ ਆਉਣ ਤੋਂ ਬਾਅਦ ਉਹ ਬੰਦੇ ਨੇ ਸ਼ਰਤ ਰੱਖਤੀ ਵੀ ਮੈਨੂੰ ਇੰਡੀਆ ਘੁਮਾ ਕੇ ਲਿਆਓ, ਇੱਥੇ ਮੈਂ ਤੁਹਾਡੀ ਜਿਹੀ ਜੀ ਮਦਦ ਹੋਈ ਮੈਂ ਕਰ ਦੂੰਗਾ।
ਜੀ।
ਕਰਦੇ ਕਰਾਉਂਦੇ ਇਸੇ ਤਰ੍ਹਾਂ ਉਹ ਇੰਡੀਆ ਲੈ ਕੇ ਆ ਗਈ। ਮਹੀਨਾ ਲਾ ਕੇ ਗਈ ਇੱਥੇ ਕੇਰਲ ਦੇ ਵਿੱਚ।
ਜੀ।
ਜਦੋਂ ਮਹੀਨਾ ਲਾ ਕੇ ਗਈ, ਉਹਦੇ ਹੱਥ ਕੋਈ ਇਹਨਾਂ ਦੀ ਜਿਹੜੀ ਮੈਰਿਜ ਵਾਲੀ ਫੋਟੋ ਸੀ ਉਹਦੇ ਉਹ ਹੱਥ ਲੱਗ ਗਈ ਉਸ ਮੁੰਡੇ ਦੇ।
ਜੀ।
ਉਹਨੇ ਉਹ ਫੋਟੋ ਲਈ ਤੇ ਉਹਨੂੰ ਗਾਹਾਂ ਐਡਿਟ ਕਰਕੇ ਉੱਥੇ ਜਿਹੜਾ ਉਹ ਸੀਗਾ ਉਹ ਆਪ ਫਿੱਟ ਕਰਤਾ।
ਜੀ।
ਜਦੋਂ ਆਪ ਫਿੱਟ ਕਰਤਾ, ਉਹਦੇ ਕਾਗਜ਼ ਪੱਤਰ ਸੀ ਲੜਕੀ ਦੇ, ਨਰਸ ਦੇ, ਨਮੀਸ਼ਾ ਦੇ, ਉਹਨਾਂ ਕਾਗਜ਼ਾਂ ਪੱਤਰਾਂ ਨੂੰ ਇਹਨੇ ਜਵਾਬ ਦਿੱਤਾ।
ਜੀ।
ਜਦੋਂ ਕਾਗਜ਼ਾਂ ਪੱਤਰਾਂ ਨੂੰ ਜਵਾਬ ਦਿੱਤਾ, ਉਹਨੇ ਮਤਲਬ ਪੁਲਿਸ ਦੇ ਵਿੱਚ ਰਿਪੋਰਟ ਕਰਵਾਤੀ ਜੀ। ਰਿਪੋਰਟ ਕਰਵਾਉਣ ਦਾ ਉਹ ਬੰਦਾ ਸ਼ਾਤਰ ਸੀਗਾ, ਉਹਨੇ ਨਮੀਸ਼ਾ ਨੂੰ ਹੀ ਚੱਕਰ 'ਚ ਪਾਤਾ। ਪੁਲਿਸ ਵਾਲਿਆਂ ਨੇ ਮਤਲਬ ਇਹਨੂੰ ਅਰੈਸਟ ਕਰ ਲਿਆ, ਕਹਿੰਦਾ ਵੀ ਇਹ ਤਾਂ ਮੇਰੇ ਘਰਾਂ ਵਾਲੀ ਹੈ, ਜਦੋਂ ਕਿ ਕੋਈ ਘਰਾਂ ਵਾਲੀ ਨਹੀਂ ਸੀ ਉਹ, ਕੋਈ ਠੀਕ ਹੈ ਇੱਕ ਫਰੈਂਡਸ਼ਿਪ ਦੇ ਤੌਰ ਤੇ ਸੀਗਾ, ਕੰਮ ਚੱਲੀ ਜਾਂਦਾ ਉਹਨਾਂ ਦਾ।
ਜੀ।
ਉਸ ਤੋਂ ਬਾਅਦ ਫਿਰ ਜ਼ਿਆਦਾ ਕਲੇਸ਼ ਜਾ ਪੈ ਗਿਆ ਇਹਨਾਂ ਦਾ। ਉਹਨੇ ਮਤਲਬ ਕਹਿੰਦੀ ਵੀ ਤੈਂ ਮੇਰੇ ਨਾਲ ਜ਼ਬਾਨ ਕੀਤੀ ਸੀ, ਉਹ ਜ਼ਬਾਨ ਦੇ ਉੱਤੇ ਉਸ ਬੰਦੇ ਨੇ ਦੁਕਾਨ ਉਹਨੂੰ ਕਰਵਾਤੀ ਉੱਥੇ ਜੀ।
ਜੀ।
ਸਰਟੀਫਿਕੇਟ ਦਿੱਤੇ ਨਾ ਪਾਸਪੋਰਟ ਦਿੱਤਾ। ਜਦੋਂ ਪਾਸਪੋਰਟ ਨਾ ਦਿੱਤਾ ਜੀ, ਇਹਨੇ ਫੇਰ ਰਿਪੋਰਟ ਦਰਜ ਕਰਵਾਈ ਤੇ ਇੱਕ ਉਹਦੇ ਲੜਕੀ ਦੇ ਨਾਲ ਹੋਰ ਦੋਸਤ ਸੀਗੀ ਕੋਈ ਹੋਰ ਨਰਸ।
ਜੀ ਜੀ।
ਤੇ ਇਕੱਠੀਆਂ ਹੋ ਗਈਆਂ। ਇਕੱਠੀਆਂ ਹੋ ਕੇ ਕੀ ਮਤਲਬ ਉਹਨੂੰ ਕਹਿੰਦੀਆਂ ਵੀ ਉਹ ਮਾੜਾ ਮੋਟਾ, ਕਿਉਂਕਿ ਨਸ਼ੇ ਤੇ punjab ਨੂੰ ਤਾਂ ਬਦਨਾਮ ਕੀਤਾ ਜਾ ਰਿਹਾ ਨਾ, punjab ਦੇ ਵਿੱਚ ਤਾਂ ਨਸ਼ੇ ਦੇ ਨਾਂ ਤੇ ਸਿਆਸਤ ਹੋ ਰਹੀ ਹੈ।
ਜੀ। ਜੀ ਜੀ।
ਤੇ ਉਹ ਹਰ ਇੱਕ ਥਾਂ ਤੇ ਹੀ ਹੈ। ਉਹ ਮੁੰਡਾ ਵੀ ਉੱਥੇ ਯਮਨ ਦਾ ਨਸ਼ਾ ਕਰਦਾ ਸੀ ਮਾੜਾ ਮੋਟਾ, ਉਹਦੇ ਇੰਜੈਕਸ਼ਨ ਲਾਤਾ, ਇੱਕ ਇੰਜੈਕਸ਼ਨ ਨਾਲ ਉਹਨੂੰ ਕੋਈ ਬਹੁਤਾ ਹੋਣਾ, ਦੂਜਾ ਇੰਜੈਕਸ਼ਨ ਫੇਰ ਲਾਤਾ, ਦੂਜੇ ਇੰਜੈਕਸ਼ਨ ਨਾਲ ਬਦਕਿਸਮਤੀ ਇਹਨਾਂ ਦੀ ਨਾਲੇ ਉਹਦੀ ਡੈਥ ਹੋ ਗਈ।
ਜੀ।
ਜਦੋਂ ਡੈਥ ਹੋ ਗਈ ਤਾਂ ਉਹ ਜਿਹੜੀ ਨਾਲ ਮੈਡਮ ਹੋਰ ਨਰਸ ਸੀ, ਉਹਨੇ ਸਲਾਹ ਦਿੱਤੀ ਵੀ ਇਹਦੇ ਹੁਣ ਟੁਕੜੇ ਕਰੋ। ਟੁਕੜੇ ਕਰਕੇ ਉਹਦੀ ਡੈੱਡ ਬੋਡੀ ਦੇ ਜਿਹੜੇ ਪਾਣੀ ਵਾਲੀ ਟੈਂਕੀ ਸੀ ਉਹਦੇ ਵਿੱਚ ਉਹਨੂੰ ਫਿੱਟ ਕਰਤਾ। ਫਿੱਟ ਕਰਤਾ, ਆਪ ਖਿਸਕ ਗਈਆਂ। ਹੌਲੀ ਹੌਲੀ ਜਦੋਂ ਪਤਾ ਲੱਗਿਆ ਤਾਂ ਪੁਲਿਸ ਦੇ ਵਿੱਚ ਪੁਲਿਸ ਨੇ ਅਰੈਸਟ ਕਰ ਲਈਆਂ। ਅਰੈਸਟ ਕਰਨ ਦੇ ਨਾਲ ਹੁਣ ਤੁਸੀਂ ਲਾ ਲਓ ਵੀ ਪਹਿਲਾਂ ਸੈਸ਼ਨ ਕੋਰਟ 'ਚ ਕੇਸ ਚੱਲਿਆ ਜੀ, ਫਿਰ ਹਾਈ ਕੋਰਟ ਚੱਲਿਆ, ਫਿਰ ਉਸ ਤੋਂ ਬਾਅਦ ਰਾਸ਼ਟਰਪਤੀ ਸਾਹਿਬ ਦੇ ਉਹਨਾਂ ਦੇ ਵਗ ਗਿਆ, ਉਹਨਾਂ ਨੇ ਫਾਂਸੀ ਦੀ ਸਜ਼ਾ ਤੇ ਮੋਹਰ ਲਾਤੀ। ਜਿਹੜੀ ਫਾਂਸੀ ਦੀ ਡੇਟ ਸੀ ਉਹ 16 ਮਤਲਬ ਜੁਲਾਈ ਹੈ ਜਿਹੜੀ ਉਹ ਰੱਖੀ ਹੋਈ ਸੀ।
ਜੀ।
ਬਹੁਤ ਕੁਝ ਕੀਤਾ, ਬਹੁਤ ਕੁਝ ਸਰਕਾਰ ਨੇ ਵੀ ਕੀਤਾ, ਬਹੁਤ ਕੁਝ ਹੋਰ ਸਮਾਜ ਸੇਵੀ ਸੰਸਥਾਵਾਂ ਨੇ ਵੀ ਕੀਤਾ। ਮਤਲਬ ਗੱਲ ਆ ਗਈ ਵੀ ਬਲੱਡ ਮਨੀ ਤੇ। ਬਲੱਡ ਮਨੀ ਵੀ 1 ਕਰੋੜ ਅਮਰੀਕੀ ਡਾਲਰ ਇਕੱਠਾ ਹੋ ਗਿਆ, ਦਾਨੀਆਂ ਨੇ ਦਾਨ ਕੀਤੇ ਵੀ, ਮਤਲਬ 85 ਕਰੋੜ ਕਿੰਨਾ ਇੱਕ ਤੁਸੀਂ ਲਾ ਲਓ ਵੀ 8.5 ਕਰੋੜ ਰੁਪਇਆ ਬਣਦਾ
ਜੀ।
1 ਲੱਖ ਦਾ, 1 ਲੱਖ ਅਮਰੀਕੀ ਡਾਲਰ ਦਾ ਸ਼ਾਇਦ। ਮਤਲਬ ਇਸ ਕਰਕੇ ਫਿਰ ਉਹ ਜਦੋਂ ਨਾ ਬਣੀ ਤਾਂ ਫਿਰ ਗੱਲ ਮਤਲਬ ਜਿਹੜੇ ਮੁਸਲਿਮ ਧਰਮ ਨੇ, ਧਰਮ ਗੁਰੂ ਨੇ, ਉਹਨਾਂ ਦੇ ਕੋਲੇ ਵਗ ਗਈ। ਉਹਨਾਂ ਨੇ ਕੋਈ ਮਤਲਬ ਇਸ ਤਰ੍ਹਾਂ ਦਾ ਦਾਅ ਪੇਚ ਖੇਡ ਕੇ ਇੱਕ ਵਾਰੀ ਜਿਹੜੀ ਫਾਂਸੀ ਹੈ ਉਹਨੂੰ ਟਾਲ ਦਿੱਤਾ। ਤੇ ਹੁਣ ਅੱਗੇ ਦੇਖੋ ਵੀ ਕੀ ਕਾਰਵਾਈ ਹੁੰਦੀ ਹੈ, ਕਿਸ ਤਰ੍ਹਾਂ ਦੀ ਹੈ, ਇਹਦੀ ਆਪਾਂ ਨੂੰ ਵੇਟ ਕਰਨੀ ਪਊ।
ਡਾਕਟਰ ਸਾਹਿਬ, ਇੱਕ ਗੱਲ ਤਾਂ ਬੜੀ ਨਿਕਲ ਕੇ ਆਈ ਹੈ, ਦੇਖੋ ਵੀ ਇੱਥੋਂ ਗਈ, ਚੰਗੀ ਭਲੀ ਨਰਸ ਲੱਗੀ ਸੀ ਪੱਕੀ ਨੌਕਰੀ ਤੇ, ਜਿਵੇਂ ਇੱਥੋਂ ਵਿਆਹ ਕੇ ਗਈ ਉੱਥੇ ਯਾਨੀ ਕਿ ਨਜਾਇਜ਼ ਤਾਲੁਕਾਤ ਬਣੇ, ਨਜਾਇਜ਼ ਤਾਲੁਕਾਤ ਨੇ ਉਹ ਜ਼ਿੰਦਗੀ ਖਰਾਬ ਕੀਤੀ, ਨੌਕਰੀ ਵੀ ਗਈ, ਸਾਰਾ ਕੁਝ ਗਿਆ। ਤੇ ਚਲੋ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਇੱਕ ਵਾਰ ਫਾਂਸੀ ਟਲੀ ਹੈ,
तो डॉक्टर साहब, लेकिन आपके पास मेरे 30 रुपये रह गए थे खुले, आपके पास नहीं थे।
ਇੱਕ ਵਾਰ ਫਾਂਸੀ ਟਲੀ ਹੈ, ਹਜੇ ਫਾਂਸੀ ਪੂਰੀ ਤਰ੍ਹਾਂ ਪ੍ਰੋਪਰ ਨਹੀਂ ਟਲੀ।
ਹਾਂਜੀ, ਬੱਕਰਾ ਪੋਸਟਪੋਨ ਹੋ ਗਈ। ਉਸ ਤੋਂ ਬਾਅਦ ਹੁਣ ਦੇਖੋ ਕੀ ਵਿਚਾਰ ਹੁੰਦਾ ਜਾਂ ਜਿਹੜਾ ਉਹ ਫੈਮਿਲੀ ਹੈ, ਕਿਉਂਕਿ ਜਿੱਥੇ ਸ਼ਰੀਅਤ ਕਾਨੂੰਨ ਹੁੰਦਾ ਨਾ ਜੀ, ਮਤਲਬ ਉਹਦਾ ਜਿਹੜੇ ਵਾਰਸ ਨੇ ਉਹ ਲੜਕੇ ਦੇ, ਜੇ ਉਹ ਗੱਲ ਨੂੰ ਉਹ ਡਰੱਗ ਮਨੀ ਨੂੰ ਜਾਂ ਤਾਂ ਮਨਜ਼ੂਰ ਕਰਦੇ ਨੇ ਜਾਂ ਉਹ ਮਾਫੀ ਦਿੰਦੇ ਨੇ, ਉਸ ਤੋਂ ਬਾਅਦ ਇਹ ਗੱਲ ਹੋ ਸਕਦੀ ਹੈ, ਵਰਨਾ ਮੁਸ਼ਕਲ ਵਾਲੀ ਗੱਲ ਹੁੰਦੀ ਹੈ। ਉਹ ਕਹਿੰਦੇ ਵੀ ਸਾਡਾ ਸਮਾਜ ਦੇ ਵਿੱਚ ਇੱਜ਼ਤ ਦਾ ਮਸਲਾ ਹੈ, ਅਸੀਂ ਇਹ ਕੰਮ ਕਰਦੇ ਨਹੀਂ ਹਾਂ। ਉਹਨਾਂ ਨੇ ਇਸ ਗੱਲ ਨੂੰ ਮਨਾ ਕਰਤਾ ਸੀ। ਹੁਣ ਦੇਖੋ ਵੀ ਧਰਮ ਗੁਰੂਆਂ ਦੇ ਵਿੱਚ ਇੰਟਰੈਂਸ ਹੋਈ ਹੈ ਵੀ ਉਹਦੇ ਹਿਸਾਬ ਨਾਲ ਕੀ ਗੱਲ ਬਣਦੀ ਹੈ ਜਾਂ ਉਹ ਕੀ ਮਾਫ ਕਰਦੇ ਨੇ ਜਾਂ ਮਤਲਬ ਲੇਟ ਕਿਸ ਤਰ੍ਹਾਂ ਵੀ ਤਰ੍ਹਾਂ ਇੱਕ ਵਾਰੀ ਕਰਾਂ ਗੱਲ ਤੇ ਰੋਕਤੀ, ਨਹੀਂ ਤਾਂ ਮਤਲਬ ਅੱਜ ਉਹਨੂੰ ਇੱਕ ਕੱਪੜੇ ਦੇ ਵਿੱਚ ਲਪੇਟ ਕੇ ਉਹਦੇ ਗੋਲੀ ਮਾਰ ਦੇਣੀ ਸੀ, ਜਿਹੜਾ ਬਹੁਤ ਹੀ ਮਤਲਬ ਘਿਨਾਉਣੀ ਕਾਰਵਾਈ ਕਹਿ ਸਕਦੇ ਹਾਂ। ਗੱਲ ਕਰ ਵੀ ਜਿਹੜੀਆਂ ਕਾਰਵਾਈਆਂ ਨੇ, ਕਾਰਵਾਈਆਂ ਵੀ ਬਹੁਤ ਇਸ ਤਰ੍ਹਾਂ ਦੀਆਂ ਕੀਤੀਆਂ ਹੋਈਆਂ ਸੀ।
ਦੇਖੋ ਵੀ ਹੁਣ ਮਤਲਬ ਸਿਆਣੇ ਬੰਦੇ, ਕੋਰਟ ਆ, ਜੱਜ ਕਿਸ ਤਰ੍ਹਾਂ ਦਾ ਉਹਦਾ ਫੈਸਲਾ ਵਾਪਸ ਕਰਦੇ ਨੇ ਜਾਂ ਕੋਈ ਉਹਦੇ 'ਚ ਕੋਈ ਚੇਂਜ ਕਰਦੇ ਨੇ। ਦੂਸਰੀ ਜਿਹੜੀ ਉਹਦੇ ਨਾਲ ਨਰਸ ਸੀ, ਉਹਨੂੰ ਉਮਰ ਕੈਦ ਜ਼ਰੂਰ ਹੋਊਗੀ, ਉਹਨੂੰ ਉਮਰ ਕੈਦ ਹੈ। ਇਹਨੂੰ ਜਿਹੜਾ ਇਹ ਸੀ ਫਾਂਸੀ ਦੀ ਸਜ਼ਾ ਸੀਗੀ, ਅੱਜ ਦੇਣੀ ਸੀ, ਇਹਦੇ ਉੱਤੇ ਇੱਕ ਵਾਰੀ ਰੋਕ ਲੱਗ ਗਈ ਕੱਲ, ਤੇ ਹੁਣ ਦੇਖੋ ਵੀ ਅਗਲਾ ਸਟੈਪ ਸਰਕਾਰਾਂ ਕੀ ਚੱਕਦੀ।
ਡਾਕਟਰ ਸਾਹਿਬ, ਤੁਹਾਨੂੰ ਐਵੇਂ ਨਹੀਂ ਲੱਗਦਾ ਕਿ ਯਮਨ ਕੋਈ ਜ਼ਿਆਦਾ ਵੱਡਾ ਦੇਸ਼ ਨਹੀਂ ਹੈ ਔਰ ਭਾਰਤ ਦੇ ਬੜੇ ਵਧੀਆ ਲਿੰਕ ਨੇ ਯਮਨ ਦੇ ਨਾਲ?
100 ਦੇ ਦੂਗੇ।
ਭਾਰਤ ਸਰਕਾਰ ਨੇ ਵੀ ਇਹ ਉਹਨਾਂ ਨੂੰ ਇੱਕ ਬੇਨਤੀ ਕੀਤੀ ਹੈ ਵੀ ਇਸ ਲੜਕੀ ਨੂੰ ਇੱਕ ਵਾਰ ਮਾਫ ਕੀਤਾ ਜਾਵੇ, ਤਾਂ ਹੋ ਸਕਦਾ ਸ਼ਾਇਦ ਭਾਰਤ ਦਾ ਪ੍ਰੈਸ਼ਰ ਹੋਵੇ
एक पता मेरी गोली का बेटा दर्द।
ਮੈਂ ਤੇਰੇ 20 ਕਰਤੇ ਹੁਣ ਬਸ।
ਯਮਨ ਤੇ, ਯਮਨ ਦੀ ਸਰਕਾਰ ਸੋਚੇ ਕੁਝ।
ਕੀ ਹੋ ਗਿਆ ਅੰਕਲ?
ਫਿਰ ਹੁਣ ਮੈਨੂੰ ਕੀ ਪਤਾ ਯਾਰ, ਜਦ ਤੂੰ ਮੈਥੋਂ ਲੈ ਕੇ ਨਹੀਂ ਹੁਣ ਮੰਨ ਰਹਾ ਹੂੰ, ਕੋਈ ਬਾਤ ਨਹੀਂ, ਮੈਂ ਕਰ ਦੂੰ ਫਿਰ ਹੋਰ
ਨਹੀਂ ਅੰਕਲ, ਇਹ ਤੁਹਾਨੂੰ ਪਤਾ ਸੀ, ਅਸੀਂ ਤੁਹਾਡੇ ਕੋਲ ਪੁਰਾਣੇ ਆਤੇ हैं।
ਹੈਲੋ, ਹੈਲੋ,
ਇੱਕ ਵਾਰ। ਹਾਂਜੀ ਹਾਂਜੀ, ਹਾਂ ਉਹ ਨਹੀਂ ਜੀ ਯਾਰ।
ਦਰਦ ਵਾਲਾ ਗੋਲੀ ਦੇ लेते।
ਹੈਲੋ ਡਾਕਟਰ ਸਾਹਿਬ, ਮੈਂ ਇਹ ਕਹਿ ਰਿਹਾ ਵੀ ਯਮਨ ਇੱਕ ਬਹੁਤ ਛੋਟਾ ਜਿਹਾ ਦੇਸ਼ ਹੈ, ਕੋਈ ਖਾਸਾ ਵੱਡਾ ਨਹੀਂ ਹੈ, ਔਰ ਭਾਰਤ ਦੇ ਉਹਦਾ ਵਧੀਆ ਲਿੰਕ ਨੇ, ਤੇ ਭਾਰਤ ਸਰਕਾਰ ਨੇ ਕੁਝ ਦਿਨ ਪਹਿਲਾਂ ਇੱਕ ਬੇਨਤੀ ਵੀ ਕੀਤੀ ਹੈ ਯਮਨ ਨੂੰ ਵੀ ਇਸ ਲੜਕੀ ਨੂੰ ਛੱਡਿਆ ਜਾਏ, ਇਹਨੂੰ ਇੱਕ ਮੌਕਾ ਦਿੱਤਾ ਹੈ ਜੀਣ ਦਾ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਲੱਗਦਾ ਨਹੀਂ ਵੀ ਯਮਨ ਦੇ ਭਾਰਤ ਦੇ ਡਰ ਕਰਕੇ ਹੋ ਸਕਦਾ ਵੀ ਉਹਨੂੰ ਮਾਫੀ ਦੇ ਦੇ ਯਮਨ ਦੀ ਸਰਕਾਰ?
ਹਾਂਜੀ। ਨਹੀਂ ਜੀ, ਦੇਖੋ ਡਰ ਕੋਈ ਨਹੀਂ, ਕਿਉਂਕਿ ਯਮਨ ਨਾਲ ਭਾਰਤ ਦੇ ਕੋਈ ਬਹੁਤੇ ਜ਼ਿਆਦਾ ਵਧੀਆ ਸੰਬੰਧ ਨਹੀਂ ਹਨ।
ਜੀ।
ਹਾਂ, ਇਸ ਕਰਕੇ ਮਤਲਬ ਸਰਕਾਰ ਨੇ ਤਾਂ ਜ਼ੋਰ ਲਾਤਾ ਸੀ, ਸਰਕਾਰ ਨੇ ਜ਼ੋਰ ਲਾ ਕੇ ਜੋ ਕਰ ਸਕਦੇ ਸੀ, ਉਹਨਾਂ ਨੂੰ ਬਿਲਕੁਲ ਇਹ ਗੱਲ ਕਹਿਤੀ ਸੀ ਵੀ ਮਤਲਬ ਅਸੀਂ ਸਰਕਾਰ ਜਿੰਨਾ ਜ਼ੋਰ ਲਾ ਸਕਦੀ ਹੈ ਓਨਾ ਲਾਤਾ, ਹੁਣ ਇਹ ਅਸੰਭਵ ਹੈ। ਇਸ ਕਰਕੇ ਫਿਰ ਇਹ ਤਾਂ ਉਹ ਧਰਮ ਗੁਰੂ ਨੇ ਜਿਹੜੇ ਉੱਥੋਂ ਦੇ ਧਰਮ ਗੁਰੂਆਂ ਦੇ ਵਿੱਚ ਪੈ ਕੇ ਮਤਲਬ ਇਹ ਕਾਰਵਾਈ ਹੈ ਜਿਹੜੀ ਉਹਦੇ ਤੇ ਇੱਕ ਵਾਰੀ ਰੋਕ ਲਾ ਲਈ। ਹੁਣ ਦੇਖੋ ਉਹ ਫੈਮਿਲੀ ਮੰਨਦੀ ਹੈ ਕੀ ਮੰਨਦੀ ਹੈ, ਕਿਸ ਤਰ੍ਹਾਂ ਕਾਰਵਾਈ ਕਰਦੇ ਆ ਕੋਈ, ਉਹ ਥੋੜਾ ਜਿਹਾ ਹਲੇ ਆਪਾਂ ਨੂੰ ਵੇਟ ਕਰ।
ਔਰ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹਦੀ ਫੈਮਿਲੀ ਤਾਂ ਕੱਟੜ ਹੈ, ਉਹ ਨਹੀਂ ਮੰਨ ਰਹੇ, ਉਹ ਪੈਸਾ ਵੀ ਨਹੀਂ ਇਕੱਠਾ ਹੋ ਰਿਹਾ ਜਿਹੜਾ ਕਿ ਉਹ ਦੇਣਾ ਚਾਹੁੰਦੇ ਨੇ।
ਨਹੀਂ, ਪੈਸਾ ਇਕੱਠਾ ਹੋ ਗਿਆ ਜੀ, ਪੈਸਾ ਤਿਆਰ ਹੈਗਾ, ਉਹਨਾਂ ਦੀ ਜੈਸ ਚਾਹੀਦੀ ਹੈ ਜਿਸ ਤਰ੍ਹਾਂ ਉਹ ਕਰਨਗੇ।
ਜੀ।
ਕਈ ਉਹਨਾਂ ਨੇ ਕਿਹਾ ਸੀਗਾ ਵੀ ਜੇ ਕਿਸੇ ਕੋਈ ਬਿਮਾਰ ਦਾ ਇਲਾਜ ਕਰਵਾਉਣਾ ਚਾਹੇ ਕੁਛ ਮਰਜ਼ੀ ਹੋ ਜੇ, ਅਸੀਂ ਉਹ ਕਰ ਦਿੰਦੇ ਹਾਂ। ਮਤਲਬ ਜਿਹੜੀਆਂ ਹੋਰ ਵੱਡੀਆਂ ਸ਼ਰਤਾਂ ਸੀਗੀਆਂ ਕਈ ਉਹਨਾਂ ਨੇ ਰੱਖੀਆਂ, ਉਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੇ ਇੱਕ ਵਾਰੀ ਜਵਾਬ ਦਿੱਤਾ ਸੀ ਵੀ ਸਾਡੀ ਬੇਇੱਜ਼ਤੀ ਹੁੰਦੀ ਹੈ, ਸਾਡੇ ਲੜਕੇ ਨਾਲ ਬੇਇਨਸਾਫੀ ਹੋਈ ਹੈ। ਗੱਲ ਕਰ ਵੀ ਹੁਣ ਦੇਖੋ ਧਰਮ ਗੁਰੂਆਂ ਦੀ ਐਂਟਰੀ ਦੇ ਨਾਲ ਹੀ ਇਹ ਸਾਰਾ ਕੁਝ ਹੋਇਆ, ਵੀ ਅੱਗੇ ਕੀ ਕਾਰਵਾਈ ਹੁੰਦੀ ਹੈ, ਕੀ ਫੈਸਲਾ ਹੁੰਦਾ ਹੈ, ਉਹ ਥੋੜਾ ਜਿਹਾ ਆਪਾਂ ਨੂੰ ਵੇਟ ਕਰਨਾ ਪੈਣਾ।
ਯਾਨੀ ਤੁਹਾਨੂੰ ਲੱਗਦਾ ਵੀ ਇੱਕ ਵਾਰ ਧਰਮ ਗੁਰੂਆਂ ਨੇ ਜੇ ਫਾਂਸੀ ਟਾਲੀ ਹੈ ਤਾਂ ਹੋ ਸਕਦਾ ਵੀ ਧਰਮ ਗੁਰੂ ਅੱਗੇ ਹੋਰ ਵੀ ਕੋਈ ਗੱਲ ਹੈ ਜੇ ਰੱਖਣ ਕਿ ਇਹ ਫਾਂਸੀ ਪੱਕੀ ਹੋ ਟਲ ਜੇ।
ਕਿੰਨੀ ਦਾ ਹੋਈ? ਹਾਂ ਦੇਖੋ ਜੀ, ਇਹ ਤਾਂ ਫਿਰ ਹੋ ਸਕਦਾ ਹੈਗਾ ਵੀ ਹੋਵੇ ਤਾਂ ਹੋਵੇ, ਨਾ ਹੋਵੇ ਤਾਂ ਨਾ ਹੋਵੇ, ਤਾਂ ਫੈਮਿਲੀ ਤੇ ਡਿਪੈਂਡ ਹੈ। ਜਿੰਨਾ ਚਿਰ ਫੈਮਿਲੀ ਨਹੀਂ ਮੰਨਦੀ ਓਨਾ ਚਿਰ ਮਤਲਬ ਕੁਝ ਨਹੀਂ ਕਿਹਾ ਜਾ ਸਕਦਾ, ਕਿਸੇ ਦੇ ਨਾਲ ਕੋਈ ਸਾਰੇ ਹੈ।
ਪਰ ਇਹ ਵੀ ਹੈ ਨਾ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹਦੀ ਨਾਲ ਦੀ ਜਿਹੜੀ ਸਾਥੀ ਸੀ ਉਹਨੂੰ ਉਮਰ ਕੈਦ ਹੋ ਗਈ, ਤਾਂ ਨਹੀਂ ਲੋਕ ਸੋਚਣਗੇ ਜਾਂ ਉਹ ਧਰਮ ਗੁਰੂ ਵੀ ਨਹੀਂ ਹੁਣ ਇੰਨਾ ਠੀਕ ਹੈ, ਉਹਨਾਂ ਨੇ ਫਾਂਸੀ ਟਾਲ ਦਿੱਤੀ ਹੈ ਤੇ ਉੱਥੇ ਕਾਨੂੰਨ ਹੀ ਬੜਾ, ਜਿਵੇਂ ਤੁਸੀਂ ਦੱਸਿਆ ਕਾਨੂੰਨ ਬੜੇ ਸਖਤ ਨੇ ਯਮਨ ਦੇ, ਤਾਂ ਇਸ ਲੜਕੀ ਦਾ ਬਚਣਾ ਵੀ ਕਿਤੇ ਨਾ ਕਿਤੇ ਨਾਮੁਮਕਿਨ ਟਾਈਪ ਲੱਗ ਰਿਹਾ ਇੱਕ ਤਰ੍ਹਾਂ।
ਹਾਂਜੀ ਦੇਖੋ ਜੀ, ਜੇ ਫਾਂਸੀ ਦੀ ਸਜ਼ਾ ਮੰਨ ਲਓ ਮਾਫ ਕਰਕੇ ਉਮਰ ਕੈਦ ਵਾਲੀ ਹੋ ਗਈ, ਉਮਰ ਕੈਦ ਦੀ ਖਬਰ ਉਹਨਾਂ ਦੀ ਕਿਸ ਤਰ੍ਹਾਂ ਦੀ ਉਮਰ ਕੈਦ ਦੀ ਸਾਰੀ ਉਮਰ ਹੀ ਹੁੰਦੀ ਹੈ, ਜਾਂ ਕੋਈ ਜਿਵੇਂ ਆਪਣੇ 20 ਸਾਲ 12 ਸਾਲ ਆ ਇਸ ਤਰ੍ਹਾਂ ਦੀ ਉਮਰ ਕੈਦ ਕਹਿੰਦੇ ਆ, ਉਹ ਤਾਂ ਫਿਰ ਉਹ ਕੰਮ ਤਾਂ ਇਹ ਹੈ ਤਾਂ ਵੱਡੇ ਹੀ। ਗੱਲ ਕਰ ਵੀ ਥੋੜਾ ਜਿਹਾ ਕੀ ਹੈ ਨਾ, ਜਿਹੜੇ ਹੋਰ ਬੰਦੇ ਜਾਂਦੇ ਆ ਜਾਂ ਹੋਰ ਲੜਕੀਆਂ ਜਾਂਦੀਆਂ, ਮਤਲਬ ਪੈਸੇ ਦੇ ਲਾਲਚ ਵਿੱਚ ਆ ਕੇ ਕੋਈ ਹੋਰ ਗਲਤ ਕਦਮ ਚੱਕ ਲੈਂਦੀਆਂ ਨੇ, ਫਿਰ ਗਲਤ ਤੋਂ ਹੋਰ ਗਲਤ ਹੋ ਜਾਂਦਾ, ਉਸ ਤੋਂ ਬਾਅਦ ਫਿਰ ਮਤਲਬ ਨਾਲੇ ਪੇਰੈਂਟਸ ਦੀ, ਨਾਲੇ ਸਟੇਟ ਦੀ, ਨਾਲੇ ਸਾਰੇ ਸਾਡੇ ਦੇਸ਼ ਦੀ ਹੈ ਜਿਹੜੀ ਉਹ ਨਮੋਸ਼ੀ ਝੱਲਣੀ ਪੈਂਦੀ ਹੈ। ਬਾਹਰ ਜਾ ਕੇ ਤਾਂ ਫਿਰ ਫੂਕ ਫੂਕ ਕੇ ਕਦਮ ਚੱਕਣੇ ਪੈਂਦੇ ਨੇ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਨੇ, ਇਹ ਤੋਂ ਕਾਫੀ ਕੁਝ ਸਿੱਖਿਆ ਵੀ ਲੈਣੀ ਚਾਹੀਦੀ ਹੈ।
ਹਾਂ,
ਸਾਡੇ ਵਿਦੇਸ਼ੀ ਜਿਹੜੇ ਬੰਦੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਮਤਲਬ ਇਸ ਤਰ੍ਹਾਂ ਉੱਥੋਂ ਦੇ ਲੋਕਲ ਬੰਦਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਮਤਲਬ ਆਪਦਾ ਝੁੱਗਾ ਚੌੜ ਕਰਾ ਲੈਂਦੇ ਨੇ। ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਮਤਲਬ ਜਾਨ ਆਪਦੀ ਜੋਖਮ ਚ ਪਾ ਲੈਂਦੇ ਨੇ। ਨਾਲੇ ਫੈਮਿਲੀ ਜਦ ਭੇਜਦੀ ਤਾਂ ਪਰਿਵਾਰ ਇਸ ਤਰ੍ਹਾਂ ਹੁੰਦਾ ਵੀ ਕੋਈ ਸੁੱਖ ਸਹੂਲਤ ਮਿਲੂ, ਕੋਈ 2 ਰੁਪਏ ਭੇਜੂ। ਗੱਲ ਕਰ ਬਾਅਦ ਦੇ ਵਿੱਚ ਜਦੋਂ ਇਹ ਹੁਣ ਹੋ ਗਈ, ਸਾਰਾ ਕੁਝ ਜੁੱਲੀਆਂ ਵਿਕ ਜਾਂਦੀਆਂ ਨੇ, ਨਾਲੇ ਸਮਾਜ ਦੇ ਵਿੱਚ ਜ਼ੀਰੋ ਹੋ ਜਾਂਦਾ। ਜਦੋਂ ਹਰ ਇੱਕ ਪ੍ਰੋਪਰ ਜਾਇਦਾਦ ਹੁੰਦੀ ਹੈ, ਘਰ ਤੱਕ ਵਿਕ ਜਾਂਦੇ ਨੇ, ਲੋਕਾਂ ਮੂਹਰੇ ਹੱਥ ਅੱਡਣੇ ਪੈਂਦੇ ਨੇ, ਕਿਉਂਕਿ ਅਮਾਉਂਟ ਹੀ ਬਹੁਤ ਵੱਡੀ ਹੋ ਜਾਂਦੀ ਹੈ ਇਸ ਤਰ੍ਹਾਂ ਦੀ।
ਸਹੀ
ਬਸ ਇਹ ਹੈ।
ਸਹੀ ਸਹੀ ਕਹਿ ਰਹੇ ਹੋ ਤੁਸੀਂ, ਕਿਉਂਕਿ ਜਿਹੜੇ ਦੇਖੋ ਅੱਜ ਕੱਲ੍ਹ ਜ਼ਿਆਦਾ ਕਰੇਜ਼ ਹੈ ਲੜਕੇ ਲੜਕੀਆਂ ਨੂੰ ਬਾਹਰ ਜਾਣ ਦਾ, ਤੇ ਇਹ ਜਿਹੜੀ ਲੜਕੀ ਨੂੰ ਸਜ਼ਾ ਮਿਲੀ ਹੈ ਇੱਕ ਉਦਾਹਰਣ ਵੀ ਹੈ, ਜਿਹੜੀਆਂ ਲੜਕੀਆਂ ਪੈਸੇ ਦੀ ਖਾਤਰ ਛੋਟੇ ਛੋਟੇ ਦੇਸ਼ਾਂ ਵਿੱਚ ਜਾਂਦੀਆਂ ਨੇ ਔਰ ਉੱਥੇ ਆ ਕੇ ਦੇਖੋ, ਅਸੀਂ ਇਹ ਨਹੀਂ ਕਹਿੰਦੇ ਸਾਰੀਆਂ ਲੜਕੀਆਂ, ਕੁਝ ਲੜਕੀਆਂ ਜਿਹੜੀਆਂ ਬਾਹਰ ਦੇ ਗਲਤ ਕੰਮਾਂ ਵਿੱਚ ਫਸ ਜਾਂਦੀਆਂ ਤੇ ਪਹਿਲਾਂ ਘਰ ਦਾ ਹੀ ਬਦਨਾਮੀ ਵੀ ਹੁੰਦੀ ਹੈ, ਉਹਨਾਂ ਦੇ ਆਪਣੀ ਵੀ ਹੁੰਦੀ ਹੈ, ਫਿਰ ਮਦਦ ਦੇ ਲਈ ਗੁਹਾਰ ਲਗਾਉਂਦੇ ਨੇ, ਫਿਰ ਭਾਰਤ ਦਾ ਨਾਮ ਵੀ ਖਰਾਬ ਹੁੰਦਾ ਹੈ। ਤਾਂ ਅਜਿਹੀਆਂ ਲੜਕੀਆਂ ਨੂੰ ਵੀ ਉਹ ਇਸ ਤੋਂ ਕੋਈ ਨਾ ਕੋਈ ਪ੍ਰੇਰਣਾ ਲੈਣੀ ਚਾਹੀਦੀ ਹੈ।
ਹਾਂਜੀ, ਪੂਰੀ ਖਾਸ ਕਰਕੇ ਜਿਹੜੇ ਮਤਲਬ ਸ਼ਰੀਅਤ ਦਾ ਜਿੱਥੇ ਕਾਨੂੰਨ ਲਾਗੂ ਨੇ, ਉੱਥੇ ਦਾ ਜਿਹੜੇ ਇਸ ਤਰ੍ਹਾਂ ਦੇ ਇਸ ਕੰਮ ਤੇ ਤਾਂ ਖਾਸ ਕਰਕੇ ਜਿਹੜਾ ਲਵ ਜਿਹਾਦ ਵਾਲਾ ਮਸਲਾ ਆ ਗਿਆ, ਬੁਆਏਫ੍ਰੈਂਡ ਗਰਲਫ੍ਰੈਂਡ ਵਾਲਾ ਮਸਲਾ ਆ ਗਿਆ, ਇਹਦੇ ਉੱਤੇ ਤਾਂ ਬਹੁਤ ਜ਼ਿਆਦਾ ਮਤਲਬ ਸਿੱਧਾ ਉਹ ਗੋਲੀ ਮਾਰਦੇ ਨੇ, ਚਾਹੇ ਤਾਂ ਉਹ ਫਾਂਸੀ ਦੀ ਜਾਨ ਨੂੰ ਮਤਲਬ ਸਜ਼ਾ ਦਿੰਦੇ ਨੇ ਵੀ, ਚਾਹੇ ਤਾਂ ਉਹਨੂੰ ਫਾਂਸੀ, ਚਾਹੇ ਗੋਲੀ, ਚਾਹੇ ਕੋਈ ਹੋਰ, ਜੇ ਉਮਰ ਕੈਦ ਵੀ ਜੇ ਲਾਸਟ ਸਾਹ ਤੱਕ 40 ਸਾਲ ਜੇਲ੍ਹ 'ਚ ਹੀ ਬੰਦੇ ਨੂੰ 50 ਸਾਲ ਕੱਟਣੇ ਪੈ ਗਏ, ਬਹੁਤ ਔਖਾ ਹੈ। ਮਤਲਬ ਇਹਨਾਂ ਗੱਲਾਂ ਤੋਂ ਖਾਸ ਕਰਕੇ ਸੰਕੋਚ ਕਰਨਾ ਚਾਹੀਦਾ ਹੁੰਦਾ। ਜੇ ਵੀ ਕਿਤੇ ਕੋਈ ਗੱਲਬਾਤ ਹੈਗੀ ਹੈ, ਆਪਦੇ ਏਰੀਏ ਦੇ ਬੰਦਿਆਂ ਨਾਲ ਸਲਾਹ ਮਸ਼ਵਰਾ ਕਰੋ। ਜੇ ਕਿਸੇ ਨਾਲ ਕੋਈ ਧੱਕਾ ਹੈ ਜਾਂ ਕਿਸੇ ਨੂੰ ਕੋਈ ਡਿਸਟਰਬ ਕਰ ਰਿਹਾ। ਕਈ ਵਾਰੀ ਕੀ ਹੁੰਦਾ, ਲੜਕੀਆਂ ਦੀ ਬੇਵਸੀ ਹੋ ਜਾਂਦੀ ਹੈ, ਲੜਕੇ ਨੇ ਜਿਹੜੇ ਬਾਹਰਲੇ ਉਹ ਮਤਲਬ ਡਿਸਟਰਬ ਕਰਨ ਲੱਗ ਜਾਂਦੇ ਨੇ। ਇਹ ਕਾਫੀ ਕਾਰਨ ਨੇ ਜੀ। ਮਤਲਬ ਪਹਿਲਾਂ ਜੈਸ ਹੁੰਦੀ ਹੈ ਕੋਈ ਹੋਰ ਤਰੀਕੇ ਨਾਲ ਵੀ ਮੇਰੀ ਮਦਦ ਕਰੋ, ਉਸ ਤੋਂ ਬਾਅਦ ਫਿਰ ਉਹ ਜਦੋਂ ਉਹਦਾ ਵਿਕਰਾਲ ਰੂਪ ਧਾਰਨ ਕਰਦਾ, ਉਸ ਤੋਂ ਬਾਅਦ ਫਿਰ ਇਹ ਗੱਲਾਂ ਮਤਲਬ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਉਹਦਾ ਅੰਜਾਮ ਤੁਸੀਂ ਲਾ ਲਓ ਵੀ ਜਿਹੜਾ ਹੁਣ ਇਹ ਹੋ ਰਿਹਾ, ਇਹਦਾ ਅੰਜਾਮ ਨਿਕਲਦਾ ਕਿ ਜੇ ਥੋੜਾ ਕਮਾਈ ਕਰਕੇ ਸੌਖੀ ਰੋਟੀ ਖਾਈ ਜਾਂਦੇ ਸੀ, ਤੇ ਜਿਹੜਾ ਇਹਦਾ ਹਸਬੈਂਡ ਸੀ ਲੜਕੀ ਦਾ, ਉਹ ਉੱਥੇ ਕੋਈ ਟੈਕਸੀ ਚਲਾਉਣ ਲੱਗ ਗਿਆ ਸੀਗਾ ਵੀ ਚਲੋ ਆਪਦਾ ਖਰਚਾ ਵਰਚਾ ਵਧੀਆ ਹੋ ਗਿਆ। ਫਿਰ ਕੀ ਹੋਇਆ ਵੀ ਉਹ ਸਮਕਾ ਉਹ ਬੱਚਾ ਤੇ ਉਹ ਉਹਨੂੰ ਉਹਨਾਂ ਨੂੰ ਘਰੇ ਭੇਜਤਾ, ਆਪ ਉੱਥੇ ਇਕੱਲੀ ਰਹਿਣ ਲੱਗ। ਮਤਲਬ ਜਿਹੜਾ ਇਹ ਕਈ ਕਾਰਨਾਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੇ ਨਾ, ਇਹ ਸ਼ੱਕ ਦੀ ਸੂਈ ਨੂੰ ਘੁਮਾਉਂਦੀਆਂ ਨੇ।
ਇਸ ਕਰਕੇ ਮਤਲਬ ਅਜਿਹੇ ਜੇ ਜਾਂ ਤਾਂ ਆਪ ਹੀ ਆ ਜਾਂਦੀ ਜਾਂ ਉਹਨਾਂ ਨੂੰ ਵੀ ਉੱਥੇ ਰੱਖ ਲੈਂਦੀ, ਕੰਮ ਕਰਕੇ ਖਾਣਾ ਸੀਗਾ, ਖਾਈ ਜਾਂਦੇ ਸੀ, ਟਾਈਮ ਪਾਸ ਹੋਈ ਜਾਂਦਾ, ਬੱਚਾ ਪੜ੍ਹਾ ਲੈਂਦੇ। ਗੱਲ ਕਰ ਵੀ ਜੋ ਹੋਣੀ ਨੇ ਕਰਮਾਂ ਦੇ ਵਿੱਚ ਲਿਖਿਆ ਹੁੰਦਾ, ਕਈ ਵਾਰੀ ਕਰਮ ਬਲੀ ਹੁੰਦੇ ਨੇ, ਉਹ ਜਿਹਾ ਜਿਹਾ ਕੁਛ ਪਰਮਾਤਮਾ ਵੱਲੋਂ ਲਿਖਿਆ ਹੁੰਦਾ ਫਿਰ ਉਹ ਭੁਗਤਣਾ ਪੈਂਦਾ। ਕੋਈ ਜਾਣ ਬੁੱਝ ਕੇ ਤਾਂ ਇਹ ਕਦਮ ਚੱਕਦਾ ਨਹੀਂ ਹੁੰਦਾ, ਪਰਮਾਤਮਾ ਹੀ ਬੰਦੇ ਦੀ ਜਿਹੜੀ ਬੁੱਧੀ ਹੈ ਉਸ ਨੂੰ ਗੇੜਾ ਦਿੰਦਾ। ਇਸ ਕਰਕੇ ਮਤਲਬ ਇਹੀਆਂ ਘਟਨਾਵਾਂ ਨੇ ਜਿਹੜੀਆਂ ਵਾਪਰ ਜਾਂਦੀਆਂ ਨੇ, ਅਚਾਨਕ ਹੁੰਦੀਆਂ ਨੇ ਇਹ, ਬਾਅਦ ਦੇ ਵਿੱਚ ਇਕੱਲਾ ਪਛਤਾਵਾ ਰਹਿ ਜਾਂਦਾ, ਪਛਤਾਵੇ ਦੇ ਸਿਵਾਏ ਤੋਂ ਹੋਰ ਕੁਝ ਨਹੀਂ ਰਹਿੰਦਾ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਕੀਮਤੀ ਸਮੇਂ ਤੇ ਵਧੀਆ ਵਿਚਾਰ ਸਾਨੂੰ ਪੂਰੀ ਅਪਡੇਟ ਦਿੱਤੀ ਨਿਮਿਸ਼ਾ ਬਾਰੇ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਵੇਂ ਕਿ ਸਾਡੇ ਕੋਲ ਅੱਜ ਇੱਕ ਅਪਡੇਟ ਆਈ ਸੀ ਕਿ ਇੱਕ ਨਰਸ ਜੋ ਕਿ ਭਾਰਤੀ ਮੂਲ ਦੀ ਨਰਸ ਯਮਨ ਦੇ ਵਿੱਚ ਭਰਤੀ ਹੋਈ ਸਰਕਾਰੀ ਨਰਸ ਲੱਗੀ ਸੀ, ਪਰ ਕਹਿੰਦੇ ਹੈ ਨਾ ਕਿ ਪੈਸੇ ਦੀ ਭੁੱਖ ਤੇ ਜਿਸਮਾਂ ਦੀ ਭੁੱਖ ਯਾਨੀ ਕਿ ਕੁਝ ਵੀ ਕਰਾ ਸਕਦੇ ਨੇ, ਤਾਂ ਇਹੀ ਸਾਹਮਣੇ ਆਇਆ। ਉਸ ਨੂੰ ਫਾਂਸੀ ਸਜ਼ਾ ਦਿੱਤੀ ਗਈ ਸੀ। ਜਦੋਂ ਯਮਨ ਜਾਂਦੀ ਹੈ, ਇੱਥੋਂ ਵਿਆਹ ਕਰਾ ਕੇ ਗਈ ਸੀ ਆਪਣੇ ਘਰ ਵਾਲੇ ਨਾਲ, ਉੱਥੇ ਕੇ ਬੱਚਾ ਵੀ ਹੋਇਆ, ਵਧੀਆ ਕੰਮਕਾਰ ਕਰਨ ਲੱਗੀ, ਪਰ ਉੱਥੇ ਕਿਸੇ ਇੱਕ ਵਿਅਕਤੀ ਨਾਲ ਨਜਾਇਜ਼ ਸੰਬੰਧ ਬਣੇ ਜਿਸ ਨੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕੀਤਾ, ਤਾਂ ਜਿਸ ਤੋਂ ਤੰਗ ਆ ਕੇ ਨਿਮਿਸ਼ਾ ਨੇ ਆਪਣੀ ਇੱਕ ਹੋਰ ਨਰਸ ਦੋਸਤ ਨਾਲ ਮਿਲ ਕੇ ਖੇਡੀ ਵੱਡੀ ਗੇਮ। ਪਹਿਲਾਂ ਤਾਂ ਆਪਣੇ ਜਿਹੜਾ ਉਹਦਾ ਪ੍ਰੇਮੀ ਬਣਿਆ ਸੀ ਉਸਦੇ ਟੀਕਾ ਲਗਾਇਆ ਨਸ਼ੇ ਦਾ, ਦੂਸਰਾ ਟੀਕਾ ਲਗਾਇਆ, ਜਦੋਂ ਉਹ ਮਰਨ ਦੇ ਕੰਢੇ ਪਹੁੰਚ ਗਿਆ ਤਾਂ ਉਹਦੇ ਟੁਕੜੇ ਕਰ ਦਿੱਤੇ ਅਤੇ ਉਸਨੂੰ ਪਾਣੀ ਟੈਂਕੀ ਵਿੱਚ ਸੁੱਟ ਦਿੱਤਾ ਗਿਆ। ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਖੁਲਾਸਾ ਹੋਇਆ ਤਾਂ ਨਿਮਿਸ਼ਾ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਦੀ ਸਹੇਲੀ ਨੂੰ, ਤੇ ਜੋ ਖਬਰਾਂ ਸਾਹਮਣੇ ਆ ਰਹੀ ਹੈ ਕਿ ਉਹਦੀ ਸਹੇਲੀ ਨੂੰ ਜਿਹੜੀ ਹੈ ਕਿ ਉਮਰ ਕੈਦ ਸਜ਼ਾ ਹੋ ਗਈ ਹੈ। ਅੱਜ ਨਿਮਿਸ਼ਾ ਦੀ ਫਾਂਸੀ ਹੋਣੀ ਸੀ ਤੇ ਨਿਮਿਸ਼ਾ ਦੀ ਫਾਂਸੀ ਤਾਂ ਸਿਰਫ ਟਲੀ ਹੈ ਕਿਉਂਕਿ ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਧਾਰਮਿਕ ਗੁਰੂਆਂ ਨੂੰ ਵਿੱਚ ਪਾਉਣਾ ਪਿਆ ਕਿਉਂਕਿ ਉੱਥੇ ਕਾਨੂੰਨ ਬੜੇ ਸਖਤ ਨੇ ਤੇ ਕਈਆਂ ਵੱਲੋਂ ਪੈਸੇ ਦੀ ਵੀ ਡਿਮਾਂਡ ਦਿੱਤੀ ਗਈ ਹੈ। ਜਿਹੜੇ ਲੜਕੇ ਦੇ ਪਰਿਵਾਰ ਹੈ ਉਹਨਾਂ ਨੇ ਪੈਸੇ ਲੈਣ ਤੋਂ ਮਨਾ ਕਰਤਾ ਹੈ ਵੀ ਅਸੀਂ ਪੈਸਾ ਲੈਣਾ, ਅਸੀਂ ਇਨਸਾਫ ਚਾਹੀਦਾ, ਅਸੀਂ ਇਸ ਨੂੰ ਫਾਂਸੀ ਦਿਵਾਉਣੀ ਹੈ। ਤਾਂ ਦੋਸਤੋ, ਧਾਰਮਿਕ ਗੁਰੂਆਂ ਦੀ ਐਂਟਰੀ ਨਾਲ ਇਹ ਫਾਂਸੀ ਸਿਰਫ ਅੱਜ ਦੇ ਲਈ ਟਲੀ ਹੈ, ਅੱਗੇ ਇਹ ਫਾਂਸੀ ਕਦੋਂ ਹੋਏਗੀ, ਕੀ ਬਣੇਗਾ, ਹਜੇ ਇਸ ਤੇ ਉਹ ਪੱਕਾ ਨਹੀਂ ਹੈ ਕਿ ਫਾਂਸੀ ਪੱਕੀ ਟਲੀ ਹੈ, ਪਰ ਅੱਜ ਦੇ ਦਿਨ ਲਈ ਨਿਮਿਸ਼ਾ ਨੂੰ ਰਾਹਤ ਜ਼ਰੂਰ ਮਿਲ ਗਈ ਹੈ, ਉਹਦੀ ਫਾਂਸੀ ਟਲ ਗਈ ਹੈ। ਇਹ ਸਾਡਾ ਅੱਜ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ। ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਮੁੱਦਾ ਲੈ ਕੇ। ਤੁਸੀਂ ਉੱਤਾ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ ਇਜਾਜ਼ਤ।